ਕੌਡੀ, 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 ਕਬੱਡੀ, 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 ਕਬੱਡੀ।
ਬੈਸਟ ਸੁਣਿਓ ਵੀ ਕੌਣ ਜੀਪ ਜਿੱਤ ਗਿਆ ਹੈ।
ਇੱਧਰ ਆ ਸੁਖਰਾਜ, ਇੱਧਰ ਬਣੇ ਭਾਈ।
ਫਰਿਆਦ ਨੇ ਚਾਰ ਟੱਚ ਲੈ ਕੇ ਦੋ ਜੱਫੇ ਲਾਏ ਆ, ਮਲੂਕ ਨੇ ਚਾਰ ਟੱਚ ਲੈ ਕੇ ਦੋ ਜੱਫੇ ਲਾਏ ਆ, ਪਰ ਮੁੰਡੇ ਮਾਨਸਾ ਵਾਲੇ ਨੇ ਪੰਜ ਟੱਚ ਤਿੰਨ ਜੱਫੇ। ਹਾਕਮ ਵਾਲੀਆ ਜੱਗੂ ਜੀਪ ਦਾ ਜੇਤੂ ਬਣ ਗਿਆ। ਜੱਗੂ ਲਈ ਤਾੜੀਆਂ ਮਾਰੋ ਜ਼ੋਰਦਾਰ।
ਹਾਂ, ਲੈ ਵੀ ਸੁਖਰਾਜ।
ਚਿੱਤਪਾਲ ਚਿੱਟੀ ਨੇ, ਬਾਈ ਰੇਡਰ ਵੀ ਸੁਣ ਲਿਓ, ਚਿੱਤਪਾਲ ਚਿੱਟੀ ਨੇ ਨੌ ਰੇਡਾਂ ਪਾ ਕੇ 6 ਨੰਬਰ ਲਏ ਆ, ਪਰ ਦਬੁਰਜੀ ਆਏ ਨੇ 6 ਦੀਆਂ 6 ਮੋੜਤੀਆਂ। ਦੀਪ ਦਬੁਰਜੀ, ਗੁਰਵਿੰਦਰ ਦਾ ਯਾਰ, ਜੀਪ ਜਿੱਤ ਗਿਆ। ਇੱਕ ਤਾੜੀ ਦੀਪ ਲਈ ਮਾਰੋ ਜ਼ੋਰਦਾਰ।
ਆ ਥੋੜਾ ਘੇਰਾ ਖੁੱਲਾ ਕਰੀਏ।
ਲਓ ਜੀ ਵੀਰ ਜੀ।
ਇੱਥੋਂ ਯਾਰ ਘੇਰਾ ਖੁੱਲਾ ਕਰੋ, ਮੇਰੀ ਬੇਨਤੀ ਆ, ਇੱਥੋਂ ਥੋੜਾ ਘੇਰਾ ਖੁੱਲਾ ਕਰ ਲਓ ਯਾਰ।
ਅੱਜ ਦੇ ਖੇਡ ਮੇਲੇ ਦਾ ਪਹਿਲਾ ਪ੍ਰਾਈਜ਼ ਸੁਖਚੈਨ ਸੰਧੂ ਤੇ ਉਹਨਾਂ ਦੇ ਨਾਲ ਸ਼ੰਕਰ ਸੰਧੂ USA ਤੇ ਸੁਖਚੈਨ ਸੰਧੂ।